ਸ਼ਹਿਰ ਵਿੱਚ ਟ੍ਰੈਫਿਕ ਪ੍ਰਣਾਲੀ ਦਿਨੋ-ਦਿਨ ਵੱਧਦੀ ਜਾ ਰਹੀ ਹੈ ਅਤੇ ਲਗਭਗ ਸ਼ਹਿਰ ਦੇ ਹਰ ਚੌਂਕ ਵਿੱਚ ਟ੍ਰੈਫਿਕ ਜਾਮ ਵੇਖਣ ਨੂੰ ਮਿਲਦੇ ਹਨ ਅਤੇ ਇਹਨਾਂ ਟ੍ਰੈਫਿਕ ਜਾਮ ਦਾ ਸਭ ਤੋਂ ਵੱਡਾ ਕਾਰਨ ਆਟੋ, ਈ ਰਿਕਸ਼ਾ ਚਾਲਕ ਅਤੇ ਰੋਂਗ ਸਾਈਡ ਪਾਰਕਿੰਗ ਹਨ। ਆਟੋ ਚਾਲਕ ਜਿੱਥੇ ਮਰਜ਼ੀ ਬ੍ਰੇਕ ਲਗਾ ਕੇ ਆਟੋ ਰੋਕ ਦਿੰਦੇ ਹਨ ਅਤੇ ਪਿੱਛੇ ਜਾਮ ਲੱਗ ਜਾਂਦਾ ਹੈ ਅਤੇ ਰੋਂਗ ਸਾਈਡ ਪਾਰਕਿੰਗ ਨਾਲ ਟ੍ਰੈਫਿਕ ਦੀ ਆਵਾਜਾਈ ਵਿੱਚ ਵੀ ਕਾਫੀ ਪਰੇਸ਼ਾਨੀ ਆਉਂਦੀ ਹੈ। ਸ਼ਹਿਰ ਵਾਸੀਆਂ ਨੇ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪ੍ਰਸ਼ਾਸਨ ਨੂੰ ਇਸ ਸਮੱਸਿਆ ਵੱਲ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਲੋਕਾਂ ਨੂੰ ਆਵਾਜਾਈ ਕਰਦਿਆਂ ਕੋਈ ਪਰੇਸ਼ਾਨੀ ਨਾ ਆਵੇ ਅਤੇ ਟ੍ਰੈਫਿਕ ਵੀ ਸੁਚਾਰੂ ਢੰਗ ਨਾਲ ਚੱਲ ਸਕੇ।
ਮੈਂ ਜੀ ਟ੍ਰੈਫਿਕ ਪੁਲਿਸ ਨੂੰ ਇੱਕ ਦਰਖਾਸਤ ਕਰਨਾ ਚਾਹੁੰਦਾ ਵੀ ਇਹਨਾਂ ਦੇ ਨਾ ਨੱਥ ਪਾਈ ਜਾਵੇ, ਕਿਉਂਕਿ ਜ਼ਿਆਦਾਤਰ ਐਕਸੀਡੈਂਟ ਜਿਹੜੇ ਹੁੰਦੇ ਨੇ, ਇਹਨਾਂ ਦੀ ਜਿਹੜੇ ਯਕਦਮ ਬ੍ਰੇਕ ਲਾਉਂਦੇ ਨਾ, ਉਹਦੇ ਕਾਰਨ ਹੁੰਦੇ ਆ। ਤੁਸੀਂ ਦੇਖੋ ਕਿੰਨਾ ਆਟੋ ਵੱਧ ਗਿਆ। ਇਹ ਜਿਹੜਾ ਵੀਹ ਵੀਹ ਹਜ਼ਾਰ ਰੁਪਇਆ ਦੇ ਕੇ ਫਾਈਨਾਂਸ ਕੰਪਨੀਆਂ ਆ ਜਿਹੜੇ ਆਟੋ ਫਾਈਨਾਂਸ ਕਰਨ ਦੀਆਂ, ਇਹਨਾਂ ਨੂੰ ਵੀ ਕੋਈ ਚਾਹੀਦਾ ਸਟ੍ਰਿਕਟਲੀ ਵਰਤਣੀ ਨਹੀਂ ਜੀ। ਇਹਨਾਂ ਦਾ ਕੋਈ ਸਟੈਂਡ ਹੋਣਾ ਚਾਹੀਦਾ ਹਰ, ਜਿਵੇਂ ਕਿ ਜਿਹਨੇ ਬਾਰਾਂ ਦਰਵਾਜ਼ੇ ਆ, ਹਰ ਦਰਵਾਜ਼ੇ ਦੇ ਬਾਹਰ ਇਹਨਾਂ ਦਾ ਸਟੈਂਡ ਹੋਣਾ ਚਾਹੀਦਾ, ਤਾਂ ਜੋ ਇਹ ਸਾਰਾ ਸਹੀ ਆਪਣੇ ਮਿਹਨਤ ਦਾ ਸਹੀ ਫਲ ਮੈਂ ਕਿ ਲੈ ਸਕਣ। ਉਹ ਜੀ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਜਿਵੇਂ ਕਿ ਬੱਸਾਂ ਦਾ ਰੂਟ ਹੁੰਦਾ, ਇਹਨਾਂ ਦਾ ਵੀ ਰੂਟ ਹੋਣਾ ਚਾਹੀਦਾ ਜਾਂ ਸਟੈਂਡ ਹੋਣਾ ਚਾਹੀਦਾ।
ਬਹੁਤ ਕੰਮ ਖਰਾਬ ਕਰ ਰਹੇ ਈ ਰਿਕਸ਼ਾ ਵਾਲੇ। ਜਿੱਥੇ ਜੀਅ ਕਰਦਾ ਲਗਾ ਕੇ ਚਲੇ ਜਾਂਦੇ ਹੈ। ਇਹ ਨਹੀਂ ਵੇਖਦੇ ਪਿੱਛੇ ਕੋਈ ਆ ਰਿਹਾ, ਜਿੱਥੇ ਮਰਜ਼ੀ ਖਿਲਾਰ ਦਿੰਦੇ ਹੈ, ਜਿੱਥੇ ਮਰਜ਼ੀ ਬ੍ਰੇਕ ਲਾ ਦਿੰਦੇ। ਐਕਸੀਡੈਂਟ ਦਾ ਕਾਰਨ ਹੀ ਇਹ, ਮੁੱਖ ਕਾਰਨ ਹੀ ਇਹ ਹੈਗਾ। ਆਟੋ ਵਾਲਿਆਂ ਨੂੰ ਸਖਤ ਕਾਰਵਾਈ ਕੀਤੀ ਜਾਏ, ਗੌਰਮੈਂਟ ਨੂੰ ਇਹ ਕਿਹਾ ਜਾਏਗਾ ਕਿ ਸਖਤ ਹਦਾਇਤ ਦਿੱਤੀ ਜਾਏ ਇਹਨਾਂ ਨੂੰ। ਸਟੈਂਡ ਹੋਣਾ ਚਾਹੀਦਾ, ਆਟੋ ਸਟੈਂਡ ਬਣਨਾ ਚਾਹੀਦਾ, ਜਿੱਥੇ ਸਟੈਂਡ 'ਤੇ ਖਲੋਣ, ਕਿਉਂਕਿ ਜਿੱਥੇ ਜੀਅ ਕਰਦਾ ਬ੍ਰੇਕ ਲਗਾ ਦਿੰਦੇ, ਪਿੱਛੇ ਇਹ ਨਹੀਂ ਵੇਖਦੇ ਕੋਈ ਗੱਡੀ ਆ ਰਹੀ ਹੈ ਕਿ ਨਹੀਂ ਆ ਰਹੀ। ਅਗਲਾ ਐਕਸੀਡੈਂਟ ਦਾ ਕਾਰਨ ਹੀ ਮੁੱਖ ਇਹ ਹੈ। ਕੋਈ ਬੱਚੇ ਹੈ, ਕੋਈ ਕੁਛ ਹੈ, ਸਕੂਟਰ ਜਾ ਰਹੇ, ਉਹਦੇ ਵਿੱਚ ਵੱਜਦੇ ਹੈ। ਪ੍ਰਸ਼ਾਸਨ ਕੋਲ ਇਹ ਮੰਗ ਕਰਾਂਗੇ ਕਿ ਇਹਨਾਂ ਨੂੰ ਕੋਈ ਸਟੈਂਡ ਦਿੱਤਾ ਜਾਵੇ ਅਤੇ ਇਹਨਾਂ ਦਾ ਰੂਲ ਰੂਲ ਮੁਤਾਬਿਕ ਚਲਾਇਆ।
ਸ਼ਹਿਰ ਵਿੱਚ ਦਿਨ ਬ ਦਿਨ ਵੱਧਦੀ ਆਟੋਆਂ ਦੀ ਤਾਦਾਦ ਔਰ ਈ ਰਿਕਸ਼ਾ ਦੀ ਤਾਦਾਦ ਲੋਕਾਂ ਲਈ ਜਿੱਥੇ ਪਰੇਸ਼ਾਨੀ ਦਾ ਕਾਰਨ ਬਣ ਰਹੀ ਹੈ। ਕਾਰਨ ਹੈ ਕਿ ਜਿੱਥੇ ਮਰਜ਼ੀ ਬ੍ਰੇਕ ਲਾ ਦਿੰਦੇ ਤੇ ਪਿੱਛੇ ਆਈ ਗੱਡੀ ਦੇ ਐਕਸੀਡੈਂਟ ਹੋ ਜਾਂਦੇ ਨੇ। ਲੋਕਾਂ ਦੀ ਪ੍ਰਸ਼ਾਸਨ ਨੂੰ ਇੱਕੋ ਹੀ ਮੰਗ ਹੈ ਕਿ ਜਾਂ ਇਹਨਾਂ ਨੂੰ ਕੋਈ ਵੱਖਰਾ ਪੈਸਾ ਹੀ ਦਿੱਤਾ ਜਾਵੇ, ਵੱਖਰੀ ਕੋਈ ਰੋਡ ਦਿੱਤੀ ਜਾਵੇ, ਔਰ ਰੋਂਗ ਸਾਈਡ ਗੱਡੀਆਂ ਲੱਗਣ ਨਾਲ ਵੀ ਲੋਕਾਂ ਨੂੰ ਕਾਫੀ ਭਾਰੀ ਜਾਮ ਲੱਗਣ ਨਾਲ ਮੁਸੀਬਤ ਅਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਪ੍ਰਸ਼ਾਸਨ ਨੂੰ ਪਹਿਲ ਦੇ ਆਧਾਰ ਤੇ ਮੰਗ ਹੈ ਕਿ ਜਿਹੜਾ ਆਟੋਆਂ ਦਾ ਜਾਂ ਈ ਰਿਕਸ਼ਾ ਦਾ ਹੈਗਾ ਸਿਸਟਮ ਨੂੰ ਚਲਾਉਣ ਦੇ ਲਈ ਵੱਖਰਾ ਪੈਸਾ ਦਿੱਤਾ ਜਾਵੇ, ਤਾਂ ਜੋ ਲੋਕਾਂ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਹੁਣ ਦੇਖਣਾ ਹੋਊਗਾ ਸਾਡੀ ਇਸ ਖਬਰ ਤੋਂ ਬਾਅਦ ਪ੍ਰਸ਼ਾਸਨ ਕਿੰਨਾ ਕੁ ਜਾਗਰੂਕ ਹੁੰਦਾ ਹੈ। ਹਰ ਵਾਰ ਪਰ ਸਾਡੀ Fastway ਟੀਮ ਵੱਲੋਂ ਪ੍ਰਸ਼ਾਸਨ ਨੂੰ ਛੋਟੀਆਂ-ਛੋਟੀਆਂ ਬਰੀਕੀਆਂ ਜਾਂ ਕੋਈ ਵੱਡੇ ਵੱਡੇ ਮੁੱਦਿਆਂ ਨੂੰ ਲੈ ਕੇ ਜਾਗਰੂਕ ਕੀਤਾ ਜਾਂਦਾ, ਪਰ ਪ੍ਰਸ਼ਾਸਨ ਕੋਈ ਕੰਮ ਨੇਪਰੇ ਚਾੜ੍ਹੇ ਤੇ ਮਜ਼ਾ ਫੇਰ ਹੀ ਹੈ। ਤੇ ਸੋ ਹੁਣ ਦੇਖਣਾ ਹੋਊਗਾ ਕਿ ਪ੍ਰਸ਼ਾਸਨ ਕਿੰਨੀ ਜਲਦੀ ਇਸ ਅਧੀਨ ਜਿਹੜਾ ਕੰਮ ਸ਼ੁਰੂ ਕਰਦਾ। ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਸੁਨੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।